ਇੰਟਰਨੈੱਟ ਬੰਦ ਹੋਣ ਤੋਂ ਬਾਅਦ ਪੰਜਾਬ ਦੇ ਲੋਕਾਂ ਨੂੰ ਇੱਕ ਹੋਰ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜੀ ਹਾਂ, ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਪੂਰੀ ਖਬਰ ਦੱਸਣ ਤੋਂ ਪਹਿਲਾਂ ਦੱਸ ਦਈਏ ਕਿ ਤੁਸੀਂ ਅੱਜ ਹੀ ਆਪਣੇ ਵਾਹਨਾਂ ਦੀਆਂ ਟੈਂਕੀਆਂ ਤੇ ਤੇਲ ਫੁੱਲ ਕਰਵਾ ਲਿਓ, ਕਿਉਂਕਿ ਹੁਣ ਇੰਟਰਨੈਟ ਤੋਂ ਬਾਅਦ ਪੰਜਾਬ ਦੇ ਵਿੱਚ ਪੈਟਰੋਲ ਪੰਪ ਬੰਦ ਹੋਣ ਜਾ ਰਹੇ ਨੇ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਮੌਂਟੀ ਸਹਿਗਿਲ ਹੋਰਾਂ ਨੇ ਦੱਸਿਆ ਕਿ ਪੰਜਾਬ ਦੇ ਕਈ ਪੈਟਰੋਲ ਪੰਪ ਬੰਦ ਹੋਣ ਦੀ ਕਗਾਰ ਤੇ ਨੇ, ਕਿਉਂਕਿ ਪੰਪ ਮਾਲਕਾਂ ਨੂੰ ਮੁਨਾਫਾ ਨਹੀਂ ਹੋ ਰਿਹਾ, ਜਿਸ ਕਾਰਨ ਉਹਨਾਂ ਨੇ 22 ਫਰਵਰੀ ਨੂੰ ਹੜਤਾਲ ਕਰਨ ਦਾ ਐਲਾਨ ਕੀਤਾ ਹੈ।
ਦੇਖੋ, ਇਸ ਤਰ੍ਹਾਂ ਹੈ ਜੀ, ਅੱਜ 15 ਤਰੀਕ ਫਰਵਰੀ 2024 ਸਾਡੇ ਤੇਲ ਕੰਪਨੀਆਂ ਤੋਂ ਅਸੀਂ Petrol Pump Dealer Association Punjab, ਅਸੀਂ ਸਾਰਿਆਂ ਨੇ ਡਿਸਾਈਡ ਕੀਤਾ ਵੀ ਅਸੀਂ ਬੜੇ ਦੇਰ ਤੋਂ ਜਿਹੜੇ ਸਾਡੇ ਤੇਲ ਦੇ ਮਾਰਜਨਸ ਨੇ ਉਹ ਰਿਵਾਈਜ਼ ਨਾ ਹੋਣ ਕਰਕੇ ਅੱਜ ਅਸੀਂ ਡਿਸਾਈਡ ਕੀਤਾ ਸੀ ਵੀ ਤੇਲ ਕੰਪਨੀਆਂ ਤੋਂ ਅਸੀਂ ਮਾਲ ਨਾ ਖਰੀਦ ਕੇ ਇੱਕ ਆਪਣਾ ਸੌਫਟ ਪ੍ਰੋਟੈਸਟ ਲਾਂਚ ਕਰੀਏ ਔਰ ਉਹਦੇ ਵਿੱਚ ਤੇਲ ਕੰਪਨੀਆਂ ਨੂੰ ਵੀ ਅਸੀਂ ਇਹ ਅਹਿਸਾਸ ਕਰਾਈਏ ਵੀ ਜਿਹੜੇ ਤੇਲ ਪੰਪ ਨੇ ਇਹਨਾਂ ਦੇ ਥਰੂ ਹੀ ਤੁਹਾਡਾ ਤੇਲ ਵਿਕਦਾ ਆ, ਤੁਸੀਂ ਅੱਜ ਦੀ ਡੇਟ ਦੇ ਵਿੱਚ ਮੁਨਾਫਾ ਕਮਾ ਰਹੇ ਹੋ ਔਰ ਉਹਦੇ ਵਿੱਚੋਂ ਕੁਝ ਹਿੱਸਾ ਜਿਹੜਾ ਬਣਦਾ ਹਿੱਸਾ ਜਿਹੜਾ ਜਾਇਜ਼ ਹੈ ਉਹ ਸਾਡੇ ਨਾਲ ਸ਼ੇਅਰ ਕਰੋ। ਸਾਡੀ ਮਾਰਜਨਸ ਰਿਵਿਊ ਨਹੀਂ ਹੋ ਰਹੇ ਔਰ ਉਹਦੇ ਕਰਕੇ ਸਾਡੇ ਜਿਹੜੇ ਪੰਪ ਨੇ ਉਹ ਬਹੁਤ ਸਾਰੇ ਜਿਹੜੇ ਲੋਕੇਸ਼ਨਾਂ ਐਸੀਆਂ ਹੈਗੀਆਂ ਜਿੱਥੇ ਘਾਟੇ 'ਚ ਚੱਲ ਰਹੇ ਨੇ ਜਾਂ ਬੰਦੀ ਦੀ ਕਗਾਰ 'ਤੇ ਨੇ।
ਇਹ ਸਰ, ਤੁਹਾਡੇ ਨਾਲ ਕੰਪਨੀ ਨਾਲ ਵੀ ਤੁਹਾਡਾ ਰਾਬਤਾ ਬਣਿਆ ਹੈਗਾ, ਕਈ ਵਾਰ ਮੀਟਿੰਗ ਹੋਈਆਂ, ਕੀ ਕੰਪਨੀ ਵੱਲੋਂ ਭਰੋਸਾ ਕੀ ਦਿੱਤਾ ਹੈ?
ਦੇਖੋ, ਕਿਤੇ ਨਾ ਕਿਤੇ ਕੰਪਨੀਆਂ ਨਾਲ ਸਾਡਾ ਸੰਪਰਕ ਤਾਂ ਹਰ ਵੇਲੇ ਹੁੰਦਾ ਹੀ ਰਹਿੰਦਾ ਹੈ ਕਿਸੇ ਨਾ ਕਿਸੇ ਸ਼ੇਪ ਦੇ ਵਿੱਚ, ਬਟ ਜਦੋਂ ਇਹ ਨੈਸ਼ਨਲ ਇਸ਼ੂ ਹੈ, ਨੈਸ਼ਨਲ ਇਸ਼ੂ ਕਰਕੇ ਆਲ ਇੰਡੀਆ ਲੈਵਲ ਤੇ ਇਹਦਾ ਡਿਸੀਜਨ ਹੋਣਾ ਹੈ ਔਰ ਬਹੁਤ ਸਾਰੀਆਂ ਸਟੇਟਾਂ, ਬਹੁਤ ਸਾਰੇ ਸੂਬੇ ਜਿਹੜੇ ਆ ਉਹਨਾਂ ਨੇ ਆਲਰੇਡੀ 18 ਜਨਵਰੀ ਨੂੰ ਤੇਲ ਕੰਪਨੀਆਂ ਨੂੰ ਇੱਕ ਮੈਮੋਰੈਂਡਮ ਸਬਮਿਟ ਕੀਤਾ ਸੀਗਾ, ਜਿਹਦੇ ਵਿੱਚ ਅਸੀਂ ਡਿਮਾਂਡ ਕੀਤੀ ਸੀ ਵੀ ਸਾਡੀਆਂ ਜਿਹੜੀਆਂ ਮਾਰਜਨਸ ਨੇ, ਸਾਡੇ ਜਿਹੜੀਆਂ ਕਮਿਸ਼ਨਾਂ ਨੇ, ਉਹਨਾਂ ਨੂੰ ਇਨਕਰੀਜ਼ ਕੀਤਾ ਜਾਵੇ। ਔਰ ਕਿਤੇ ਨਾ ਕਿਤੇ ਮੈਂ ਸਮਝਦਾ ਵੀ ਬਹੁਤ ਛੇਤੀ ਇਹਦੇ ਤੇ ਕੋਈ ਡਿਸੀਜਨ ਵੀ ਅਗਰ ਗਵਰਨਮੈਂਟ ਲੈਂਦੀ ਹੈ ਤੇ ਜਿਹੜੀ ਸਾਡਾ ਵਪਾਰ ਹੈ, ਪੈਟਰੋਲੀਅਮ ਟਰੇਡ ਜਿਹੜਾ ਹੈਗਾ, ਉਹਦੇ ਵਿੱਚ 70-80 ਹਜ਼ਾਰ ਪੰਪ ਹੈਗੇ ਹਿੰਦੁਸਤਾਨ ਦੇ ਵਿੱਚ, ਉਹਨਾਂ ਸਾਰਿਆਂ ਨੂੰ ਬੈਨੀਫਿਟ ਹੋਏਗਾ।
ਇਹ ਸਰ, ਕੱਲ ਭਾਰਤ ਬੰਦ ਦਾ ਕਿਸਾਨਾਂ ਵੱਲੋਂ ਕੀਤਾ ਗਿਆ 10 ਤੋਂ 4, ਤੁਹਾਡੇ ਵੱਲੋਂ ਵੀ ਜਿਹੜਾ ਪੈਟਰੋਲ ਪੰਪਾਂ ਵੱਲੋਂ ਸਮਰਥਨ ਦਿੱਤਾ ਗਿਆ?
ਦੇਖੋ, ਅਸੀਂ ਕਿਸਾਨ ਸਾਡਾ ਅੰਨਦਾਤਾ ਹੈ ਜੀ, ਅਸੀਂ ਉਹਨਾਂ ਦਾ ਹਮੇਸ਼ਾ ਸਮਰਥਨ ਕਰਦੇ ਹਾਂ ਔਰ ਕਰਦੇ ਰਵਾਂਗੇ। ਪੰਜਾਬ ਖਾਸ ਤੌਰ ਤੇ ਜਿਹੜੀ ਸਾਡੀ ਇਕਨੋਮੀ, ਐਗਰੀ ਇਕਨੋਮੀ ਹੈ, ਇਹ ਖੇਤੀਬਾੜੀ ਨਾਲ ਜੁੜੀ ਹੋਈ ਹੈ ਔਰ ਇੱਥੇ ਕੋਈ ਇੰਡਸਟਰੀ ਤੇ ਹੈ ਨਹੀਂ ਔਰ ਕਿਸਾਨ ਮੋਸਟ ਆਫ the Times ਸਾਡੇ ਕਸਟਮਰ ਵੀ ਨੇ। 30-35% ਜਿਹੜਾ ਸਾਡਾ ਰੈਵਨਿਊ ਹੈ ਉਹ ਕਿਸਾਨੀ ਤੋਂ ਆਉਂਦਾ। ਸੋ ਅਸੀਂ ਕਿਸਾਨਾਂ ਦੇ ਨਾਲ ਹਾਂ ਔਰ ਉਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹਨਾਂ ਵਿੱਚ ਉਹਨਾਂ ਦਾ ਸਮਰਥਨ ਕਰਦੇ ਹਾਂ।
22 ਤਰੀਕ ਦਾ ਜੋ ਤੁਹਾਡੇ ਵੱਲੋਂ ਬੰਦ ਦਾ?
ਦੇਖੋ, 22 ਤਰੀਕ ਦੀ ਕਾਲ ਅਸੀਂ ਜਿਹੜੀ ਅੱਜ 15 ਤਰੀਕ ਨੂੰ ਨੋ ਪਰਚੇਜ਼ ਦੀ ਕਾਲ ਦਿੱਤੀ ਹੈ, ਇਹਦੇ ਵਿੱਚ ਸਾਡਾ ਔਰ ਤੇਲ ਕੰਪਨੀਆਂ ਦਾ ਹੀ ਸਿਰਫ ਆਪਸ 'ਚ ਲੈਣ ਦੇਣ ਦੀ ਸੰਬੰਧ ਦੇ ਵਿੱਚ ਹੋਇਆ। ਇਹਦੇ ਵਿੱਚ ਆਮ ਜਨਤਾ ਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ, ਤੇਲ ਦੀ ਕੋਈ ਕਿੱਲਤ ਨਹੀਂ ਹੈਗੀ। ਅਸੀਂ ਸਿਰਫ ਅੱਜ ਦੇ ਦਿਨ ਪਰਚੇਜ਼ ਨਹੀਂ ਕੀਤੀ ਹੈ ਔਰ ਇਹ ਜਿਹੜਾ ਸਾਡਾ ਸੌਫਟ ਪ੍ਰੋਟੈਸਟ ਸੀਗਾ ਤਾਂ ਕਿ ਤੇਲ ਕੰਪਨੀਆਂ ਨੂੰ ਵੀ ਦੱਸੀਏ, ਉਹਨਾਂ ਦਾ ਦਰਵਾਜ਼ਾ ਖੜਕਾ ਕੇ ਵੀ ਦੇਖੋ ਅਸੀਂ ਬਹੁਤ ਬੁਰੇ ਹਾਲਾਤਾਂ 'ਚੋਂ ਗੁਜ਼ਰ ਰਹੇ ਹਾਂ ਔਰ ਸਾਡੇ ਵਿੱਚੋਂ ਬਹੁਤ ਸਾਰੇ ਡੀਲਰਾਂ ਦਾ ਹਾਲ ਇਹ ਹੈਗਾ ਵੀ ਉਹ ਬੰਦੀ ਦੀ ਕਗਾਰ ਤੇ ਖੜੇ ਆ ਜਾਂ ਬੈਂਕਰਪਸੀ ਦੀ ਕਗਾਰ ਤੇ ਖੜੇ ਆ। ਲੇਕਿਨ ਜਿਹੜਾ 22 ਤਰੀਕ ਦਾ 22 ਤਰੀਕ ਦੀ ਕਾਲ ਜਿਹੜੀ ਹੈ ਉਹ ਅਸੀਂ ਪੰਜਾਬ ਦੇ ਵਿੱਚ ਜਿਹੜੀ ਦਿੱਤੀ ਹੈ, ਉਹ ਇਸ ਬੇਸਿਸ ਤੇ ਦਿੱਤੀ ਗਈ ਹੈ ਵੀ ਜੇ ਸਾਡੀਆਂ ਡਿਮਾਂਡਸ ਨੂੰ ਇਹ ਨਹੀਂ ਫੁੱਲਫਿਲ ਕਰਦੇ ਤੇ ਫਿਰ ਅਸੀਂ ਰੋਸ਼ ਵਜੋਂ ਇੱਕ ਦਿਨ ਵਾਸਤੇ ਪੂਰਾ ਦਿਹਾੜੀ ਪੈਟਰੋਲ ਪੰਪ ਜਿਹੜੇ ਆ ਪੰਜਾਬ ਦੇ ਬੰਦ ਕਰਾਂਗੇ। ਉਹਦੇ ਵਿੱਚ ਮੈਂ ਤੁਹਾਡੇ ਚੈਨਲ ਰਾਹੀਂ ਆਮ ਜਨਤਾ ਨੂੰ ਅਪੀਲ ਵੀ ਕਰਦਾ ਵੀ ਸਾਡੇ ਸਮਰਥਨ ਦੇ ਵਿੱਚ ਤੁਸੀਂ ਇੱਕ ਦਿਨ ਪਹਿਲਾਂ ਜਾਂ ਇੱਕ ਦਿਨ ਬਾਅਦ 'ਚ ਤੇਲ ਭਰਾ ਲਿਓ, ਲੇਕਿਨ 22 ਤਰੀਕ ਨੂੰ ਸਾਨੂੰ ਮਜਬੂਰਨ ਵਸ਼ ਆਪਣੇ ਹਾਲਾਤਾਂ ਨੂੰ ਦੇਖਦੇ ਹੋਏ ਸਾਨੂੰ ਮਜਬੂਰਨ ਵਸ਼ ਸਾਡੇ ਜਿਹੜੇ ਪੰਪ ਨੇ ਉਹ ਇੱਕ ਦਿਨ ਵਾਸਤੇ ਬੰਦ ਕਰਨੇ ਪੈਣਗੇ।
ਉਧਰ ਦੂਜੇ ਪਾਸੇ petroleum diesel association secretary Rajesh Kumar ਦਾ ਕਹਿਣਾ ਹੈ ਕਿ ਸਾਡੇ ਵੱਲੋਂ ਪੰਪ ਖੋਲ੍ਹੇ ਜਾਣਗੇ।
ਮੈਂ Rajesh Kumar, secretary general, Punjab petroleum dealer association. Newspaper ਦੇ ਮਾਧਿਅਮ ਰਾਹੀਂ ਸਾਡੇ ਧਿਆਨ ਵਿੱਚ ਆਇਆ ਹੈ ਕਿ ਸਾਡੀ ਜਥੇਬੰਦੀ ਪੰਜਾਬ ਪੈਟਰੋਲੀਅਮ ਡੀਲਰ ਐਸੋਸੀਏਸ਼ਨ ਦਾ ਨਾਮ ਵਰਤ ਕੇ ਕਿਸੇ ਨੇ 15 ਤੋਂ 22 ਫਰਵਰੀ ਵਿੱਚ ਹੜਤਾਲ ਕਰਨ ਦਾ ਜਿਹੜਾ ਹੈਗਾ ਐਲਾਨ ਕੀਤਾ ਹੈ। ਅਸੀਂ ਇਸ ਕੀ ਕਹਿੰਦੇ ਐਲਾਨ ਦੀ ਨਿੰਦਿਆ ਕਰਦੇ ਹੈਗੇ ਹਾਂ। ਸਾਡੀ ਜਥੇਬੰਦੀ ਨੇ ਇਹੋ ਜਿਹੀ ਕੋਈ ਵੀ ਕਾਲ ਨਹੀਂ ਦਿੱਤੀ ਹੈ। ਅਸੀਂ ਆਪਣੇ ਮੰਗਾਂ ਨੂੰ ਲੈ ਕੇ ਆਇਲ ਮਾਰਕੀਟਿੰਗ ਕੰਪਨੀਜ਼ ਦੇ ਨਾਲ ਗੱਲਬਾਤ ਦੇ ਵਿੱਚ ਹਾਂ। ਪਹਿਲਾਂ ਵੀ ਕਾਫੀ ਦੌਰ ਜਿਹੜੇ ਗੱਲਬਾਤ ਦੇ ਉਹ ਹੋ ਚੁੱਕੇ ਹਨ ਅਤੇ ਆਉਣ ਵਾਲੀ 22 ਫਰਵਰੀ ਨੂੰ ਸਾਡੀ ਅਗਲੀ ਮੀਟਿੰਗ ਜਿਹੜੀ ਹੈਗੀ ਹੈ ਮੁੰਬਈ ਦੇ ਵਿੱਚ ਇੰਡਸਟਰੀ ਕੋਆਰਡੀਨੇਟਰ BPCL ਦੇ ਨਾਲ ਫਿਕਸ ਹੈਗੀ ਹੈ। ਅਸੀਂ ਕਿਸੇ ਵੀ ਮਸਲੇ ਦਾ ਹੱਲ ਜਿਹੜਾ ਹੈਗਾ ਹੜਤਾਲ ਨਹੀਂ ਮੰਨਦੇ। ਇਹ ਆਖਰੀ ਹਥਿਆਰ ਹੋਣਾ ਚਾਹੀਦਾ ਕਿਸੇ ਵੀ ਮਸਲੇ ਦਾ ਹੱਲ ਕਰਨ ਵਾਸਤੇ। ਤੇ ਅਸੀਂ ਜਨਰਲ ਪਬਲਿਕ ਨੂੰ ਇਹ ਅਸ਼ੋਰੈਂਸ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਪੰਪ ਆਮ ਵਾਂਗੂ ਕੰਮ ਕਰ ਰਹੇ ਹਨ ਤੇ ਆਉਣ ਵਾਲੇ ਦਿਨਾਂ ਵਿੱਚ ਵੀ ਆਮ ਵਾਂਗੂ ਕੰਮ ਕਰਦੇ ਰਹਿਣਗੇ। ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ। ਧੰਨਵਾਦ।
ਮੋਂਟੀ ਸਹਿਗਲ ਹੋਰਾਂ ਦਾ ਕਹਿਣਾ ਹੈ ਕਿ 22 ਫਰਵਰੀ ਨੂੰ ਪੰਪ ਇੱਕ ਦਿਨ ਲਈ ਬੰਦ ਕੀਤੇ ਜਾਣਗੇ, ਪਰ ਜੇਕਰ ਕੋਈ ਐਮਰਜੈਂਸੀ ਕੋਈ ਵਿਅਕਤੀ ਤੇਲ ਪਵਾਉਣ ਲਈ ਆਉਂਦਾ ਹੈ ਤਾਂ ਉਸ ਨੂੰ ਤੇਲ ਦਿੱਤਾ ਜਾਵੇਗਾ। ਇਸ ਕਰਕੇ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।